ਸਤਿ ਸ਼੍ਰੀ ਅਕਾਲ ਜੀ। ਦੋਸਤੋ, ਕੁਝ ਸਾਲ ਪਹਿਲਾਂ ਦੀ ਗੱਲ ਹੈ ਕਿ ਮੇਰਾ ਜੋ ਬਚਪਨ ਜਿਸ ਤਰੀਕੇ ਨਾਲ ਵਿਚਰਿਆ, ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਮੈਂ ਵੱਡਾ ਹੋਇਆ, ਤਾਂ ਦੋ ਚੀਜ਼ਾਂ ਦੇ ਨਾਲ ਮੈਨੂੰ ਬੇਹੱਦ ਨਫ਼ਰਤ ਸੀ। ਇੱਕ ਸੀ ਪੁਲਿਸ ਅਤੇ ਦੂਜੀ ਸੀ ਸਿਆਸਤ ਅਤੇ ਸਿਆਸਤਦਾਨ। ਅਤੇ ਮੈਨੂੰ ਲੱਗਦਾ ਸੀ ਕਿ ਮੈਨੂੰ ਸਿਰਫ ਇਹਨਾਂ ਦੋਵਾਂ ਦੇ ਨਾਲ ਹੀ ਨਫ਼ਰਤ ਹੈ, ਜਦਕਿ ਇੱਕ ਤੀਜੀ ਚੀਜ਼ ਵੀ ਸੀ, ਇੱਕ ਤੀਜਾ ਪੱਖ ਵੀ ਸੀ ਜਿਹਦੇ ਲਈ ਮੇਰੇ ਮਨ ਦੇ ਵਿੱਚ ਸਹੀ ਵਿਚਾਰ ਨਹੀਂ ਸਨ। ਬੇਸ਼ੱਕ ਮੈਨੂੰ ਪਤਾ ਨਹੀਂ ਸੀ, ਮੈਨੂੰ ਇਸ ਦਾ ਪਤਾ ਉਦੋਂ ਲੱਗਿਆ, ਮੇਰਾ ਇਹ ਡਰ ਉਦੋਂ ਮੇਰੇ ਸਾਹਮਣੇ ਆਇਆ ਜਦ ਮੈਂ ਕੰਮ ਦੇ ਸਿਲਸਿਲੇ ਦੇ ਵਿੱਚ ਅੰਮ੍ਰਿਤਸਰ ਸਾਹਿਬ ਵਿਖੇ ਗਿਆ ਅਤੇ ਮੈਨੂੰ 2 ਦਿਨ ਉੱਥੇ ਰੁਕਣਾ ਪਿਆ। ਅਤੇ ਉਸ ਫੇਰੀ ਦੇ ਵਿੱਚ, ਉੱਥੇ ਉਸ ਪੜਾਅ ਦੇ ਵਿੱਚ ਇੱਕ ਦਿਨ ਜਦੋਂ ਮੈਂ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਦਿਆਂ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਸਾਰਾ ਬਾਜ਼ਾਰ ਘੁੰਮ ਰਿਹਾ ਸੀ, ਤਾਂ ਅਚਾਨਕ ਮੈਂ ਦੁਰਗਿਆਣਾ ਮੰਦਿਰ ਦੇ ਸਾਹਮਣੇ ਆ ਕੇ ਖਲੋ ਗਿਆ। ਦੁਰਗਿਆਣਾ ਮੰਦਿਰ ਜਦੋਂ ਮੈਂ ਸਾਹਮਣੇ ਗਿਆ ਤਾਂ ਮੈਂ ਜਦ ਵੀ ਕਦੇ ਪੜ੍ਹਿਆ ਸੀ, ਉਸ ਤੋਂ ਪਹਿਲਾਂ ਜਦ ਵੀ ਮੈਂ 84 ਬਾਰੇ ਪੜ੍ਹਿਆ ਸੀ ਜਾਂ ਪੰਜਾਬ ਦੇ ਇਤਿਹਾਸ ਬਾਰੇ ਪੜ੍ਹਿਆ ਸੀ, ਤਾਂ ਇਤਿਹਾਸ ਬਾਰੇ ਜਦੋਂ ਪੜ੍ਹਿਆ ਸੀ, ਮਾਡਰਨ ਇਤਿਹਾਸ ਦੇ ਬਾਰੇ, ਤਾਂ ਉਹਦੇ ਵਿੱਚ ਜੋ ਸਿੱਖ ਸਟਰਗਲ ਸੀ ਉਹਦੀ ਹੀ ਬਹੁਤਾਤ ਸੀ। ਤੇ ਉਹਦੇ ਵਿੱਚ ਦੁਰਗਿਆਣਾ ਮੰਦਿਰ ਦੇ ਲਈ ਇਹ ਕਿੱਦਾਂ ਬਣਿਆ ਜਾਂ ਮਤਲਬ ਇਹਦੀ ਹਿਸਟਰੀ ਕੀ ਆ, ਤੇ ਇਹ ਤੋਂ ਵੀ ਵੱਧ ਬਈ ਹਿੰਦੂ ਸਿੱਖਾਂ ਦਾ ਜੋ ਪਾੜਾ ਹੈ ਉਹਦੇ ਬਾਰੇ ਹੀ ਪੜ੍ਹਿਆ ਸੀ ਕਿ ਹਿੰਦੂਆਂ ਨੇ ਇੱਦਾਂ ਕੀਤਾ ਤੇ ਬਈ ਆਪਣੇ ਸਾਡੇ ਨਾਲ ਸਿੱਖਾਂ ਦੇ ਨਾਲ ਬੜਾ ਜ਼ਬਰ ਹੋਇਆ ਤੇ ਉਹ ਹਿੰਦੂਆਂ ਨੇ ਕੀਤਾ। ਸੋ ਸਾਰੀਆਂ ਗੱਲਾਂ ਮੇਰੇ ਮਨ ਦੇ ਵਿੱਚ ਕਿਤੇ ਨਾ ਕਿਤੇ ਅਚੇਤ ਮਨ ਦੇ ਵਿੱਚ ਪਈਆਂ ਸਨ। ਤੇ ਜਦੋਂ ਮੈਂ ਉਸ ਮੰਦਿਰ ਦੇ ਸਾਹਮਣੇ ਗਿਆ ਤਾਂ ਮੇਰੇ ਮਨ ਦੇ ਵਿੱਚ, ਕਿਉਂਕਿ ਮੇਰਾ ਹੌਲੀ-ਹੌਲੀ ਸਮੇਂ ਦੇ ਨਾਲ ਸੋਚ ਬਦਲ ਰਹੀ ਸੀ, ਤੇ ਜਦ ਮੈਂ ਉਹਦੇ ਮੰਦਿਰ ਦੇ ਸਾਹਮਣੇ ਗਿਆ ਤਾਂ ਮੇਰਾ ਮਨ ਕੀਤਾ ਕਿ ਯਾਰ ਮੈਂ ਮੰਦਿਰ ਵਿੱਚ ਜਾ ਕੇ ਵੇਖ ਕੇ ਤਾਂ ਆਵਾਂ ਕਿ ਇੰਨਾ ਇਸ ਮੰਦਿਰ ਦੇ ਬਾਰੇ ਸੁਣਿਆ ਹੈ, ਬੇਸ਼ੱਕ ਚੰਗਾ ਨਹੀਂ ਸੁਣਿਆ, ਬੇਸ਼ੱਕ ਕਹਿ ਲਓ ਬਈ ਜ਼ਿਆਦਾ ਕੋਈ ਵਧੀਆ ਨਹੀਂ ਸੁਣਿਆ, ਪਰ ਮੇਰਾ ਮਨ ਕੀਤਾ ਕਿ ਮੈਂ ਜਾ ਕੇ ਤਾਂ ਆਵਾਂ ਯਾਰ, ਵੀ ਜੋ ਕੁਛ ਸੁਣਿਆ ਹੈ ਉਹ 'ਚ ਸੱਚਾਈ ਕੀ ਹੈ, ਮੈਂ ਮਾੜਾ ਪਤਾ ਤਾਂ ਕਰਕੇ ਵੇਖਾਂ। ਪਰ ਸੱਚ ਜਾਣਿਓ ਕਿ ਮੇਰਾ ਡਰ ਉਦੋਂ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ ਕਿ ਜਦ ਮੈਂ ਉਸ ਮੰਦਿਰ ਦੀ ਦਹਿਲੀਜ਼ ਨੂੰ ਪਾਰ ਕਰਨ ਲੱਗਿਆ ਤਾਂ ਮੇਰੇ ਵਿੱਚ ਹਿੰਮਤ ਨਹੀਂ ਸੀ ਅੱਗੇ ਜਾਣ ਦੀ। ਮੈਨੂੰ ਲੱਗਿਆ ਕਿ ਜੇਕਰ ਮੈਨੂੰ ਕਿਸੇ ਸਿੱਖ ਨੇ ਵੇਖ ਲਿਆ ਤਾਂ ਉਹਨੂੰ ਲੱਗੇਗਾ ਕਿ ਮੈਂ ਗੱਦਾਰ ਹਾਂ ਜੋ ਮੈਂ ਇਸ ਮੰਦਿਰ ਵਿੱਚ ਜਾ ਰਿਹਾ ਹਾਂ। ਅਤੇ ਇਹ ਤੋਂ ਵੀ ਅੱਗੇ ਕਿ ਜੇਕਰ ਮੈਂ ਮੰਦਿਰ ਦੇ ਅੰਦਰ ਚਲਿਆ ਵੀ ਜਾਣਾ, ਕੀ ਪਤਾ ਕਿ ਕੋਈ ਹਿੰਦੂ ਵੀਰ ਉੱਥੋਂ ਮੈਨੂੰ ਗਲ ਤੋਂ ਫੜ ਕੇ ਬਾਹਰ ਕੱਢ ਦੇਵੇ ਕਿ ਤੂੰ ਇੱਥੇ ਕਰਨ ਕੀ ਆਇਆ। ਇਹ ਨਿੱਜੀ ਉਦਾਹਰਣ ਹੈ। ਇਹ ਤੋਂ ਬਾਅਦ ਚੋਂ ਜਿਹੜੀ ਚੀਜ਼ ਤੋਂ ਮੈਨੂੰ ਸਭ ਤੋਂ ਜ਼ਿਆਦਾ ਨਫ਼ਰਤ ਸੀ ਉਹ ਸੀ ਸਿਆਸਤ। ਪਰ ਮੈਂ ਸਿਆਸਤ ਦੇ ਹੀ ਬਹੁਤ ਨੇੜੇ ਚਲਿਆ ਗਿਆ। ਮੈਂ ਆਪਣੇ ਕੰਮ ਦੇ ਦੌਰਾਨ ਮੈਂ ਸਿਆਸੀ ਪਾਰਟੀਆਂ ਦੇ ਉਸ ਕਹਿ ਲਓ ਵੀ ਉਸ ਟੇਬਲ ਦਾ ਮੈਂਬਰ ਬਣ ਗਿਆ ਜਿਹੜੇ ਟੇਬਲ ਤੇ ਬਹਿ ਕੇ ਇਹ ਨੀਤੀਆਂ ਘੜੀਆਂ ਜਾਂਦੀਆਂ ਨੇ ਕਿ ਅਸੀਂ ਕਿੱਦਾਂ ਲੋਕਾਂ ਦੇ ਵਿੱਚ ਜਾਣਾ, ਲੋਕ ਕਿੱਦਾਂ ਸੋਚਦੇ ਨੇ ਅਤੇ ਅਸੀਂ ਕਿੱਦਾਂ ਲੋਕਾਂ ਦੀ ਸੋਚ ਨੂੰ ਆਪਣੇ ਪੱਖ ਵਿੱਚ ਕਰਨਾ।
ਅਤੇ ਉਸ ਦੌਰਾਨ ਮੈਂ ਵੇਖਿਆ ਕਿ ਜਦ ਵੀ ਲੋਕ ਸਿਆਸੀ ਪਾਰਟੀਆਂ ਦਾ ਵਿਰੋਧ ਕਰਦੇ ਨੇ, ਤਾਂ ਸਿਆਸੀ ਪਾਰਟੀਆਂ ਦੀ ਉਹ ਟੀਮ ਜਿਨ੍ਹਾਂ ਨੇ ਕਿ ਉਸ ਵਿਰੋਧ ਤੋਂ ਅੰਦਾਜ਼ਾ ਲਾਉਣਾ ਹੁੰਦਾ ਕਿ ਲੋਕ ਸਾਡੇ ਬਾਰੇ ਕੀ ਸੋਚਦੇ ਨੇ ਅਤੇ ਕਿੰਨਾ ਕੁ ਬਿਹਤਰ ਸੋਚਦੇ ਨੇ, ਕਿੰਨਾ ਕੁ ਸਾਡੇ ਬਾਰੇ ਬੁਰਾ ਸੋਚਦੇ ਨੇ ਤੇ ਉਹਨੂੰ ਅਸੀਂ ਕਿੱਦਾਂ ਟੈਕਲ ਕਰਨਾ, ਤਾਂ ਹਰ ਵਾਰੀ ਉਹ ਟੀਮ ਇਹ ਕਾਰਨ ਲੱਭਣ ਦੀ ਕੋਸ਼ਿਸ਼ ਕਰਦੀ ਹੈ ਕਿ ਜੋ ਵਿਰੋਧ ਕਰ ਰਹੇ ਨੇ ਉਹ ਆਖਿਰ ਕਿਹੜੀ ਪਾਰਟੀ ਦੇ ਨਾਲ ਸੰਬੰਧਿਤ ਨੇ। ਵਿਰੋਧ ਕਰਨ ਵਾਲੇ ਲੋਕਾਂ ਨੂੰ ਕਦੇ ਵੀ ਪਾਰਟੀਆਂ ਜਨਤਾ ਦੇ ਵਾਂਗ ਨਹੀਂ ਵੇਖਦੀਆਂ। ਉਹ ਵਿਰੋਧ ਕਰਨ ਵਾਲੇ, ਝੰਡੇ ਚੁੱਕਣ ਵਾਲੇ ਲੋਕਾਂ ਨੂੰ ਕਿਸੇ ਵਿਰੋਧੀ ਪਾਰਟੀ ਦੇ ਮੈਂਬਰਾਂ ਦੇ ਵਾਂਗ ਵੇਖਦੀਆਂ ਨੇ ਕਿ ਅਕਾਲੀ ਨੇ, ਇਹ ਕਾਂਗਰਸੀ ਨੇ ਜਾਂ ਇਹ ਆਮ ਆਦਮੀ ਪਾਰਟੀ ਜਾਂ ਵਾਟਐਵਰ ਕਿਹੜੀ ਵੀ ਪਾਰਟੀ ਦੇ ਨਾਲ ਸੰਬੰਧਿਤ ਨੇ। ਅਤੇ ਉਹਨਾਂ ਦੇ ਮਨ ਦੇ ਵਿੱਚ ਜੋ ਇਹ ਧਾਰਨਾ ਹੁੰਦੀ ਹੈ, ਤਾਂ ਉਸ ਧਾਰਨਾ ਨੂੰ ਪ੍ਰੂਫ ਕਰਨ ਦੇ ਲਈ ਫਿਰ ਉਹ ਨਵੇਂ-ਨਵੇਂ ਵੱਖਰੇ-ਵੱਖਰੇ ਸਬੂਤ ਵੀ ਲੱਭ ਲੈਂਦੇ ਨੇ ਤੇ ਸਬੂਤ ਲੱਭ ਕੇ ਉਹ ਇਹ ਫੈਸਲਾ ਕਰਦੇ ਨੇ ਕਿ ਜੋ ਸਾਡਾ ਵਿਰੋਧ ਹੋ ਰਿਹਾ ਇਹ ਆਮ ਲੋਕ ਨਹੀਂ ਕਰ ਰਹੇ, ਇਹ ਤਾਂ ਫਲਾਨੀ ਪਾਰਟੀ ਦੇ ਬੰਦੇ ਕਰ ਰਹੇ ਨੇ ਤੇ ਆਮ ਜਨਤਾ ਸਾਡੇ ਤੋਂ ਬੜੀ ਖੁਸ਼ ਹੈ। ਹੁਣ ਇਹ ਦੋਨੇ ਚੀਜ਼ਾਂ ਦੋਸਤੋ, ਇਹਨਾਂ ਦੋਨਾਂ ਚੀਜ਼ਾਂ ਨੂੰ ਜੇਕਰ ਆਪਾਂ ਨਾਮ ਦੇਣਾ ਹੋਵੇ ਨਾ, ਤਾਂ ਇਸੇ ਨੂੰ ਪਰਸੈਪਸ਼ਨ ਗੈਪ ਕਹਿੰਦੇ ਨੇ। ਪਰਸੈਪਸ਼ਨ ਗੈਪ ਮਤਲਬ ਕਿ ਤੁਹਾਡੇ ਮਨ ਦੇ ਵਿੱਚ ਕਿਸੇ ਦੂਜੇ ਦੇ ਪ੍ਰਤੀ, ਖਾਸ ਕਰ ਆਪਣੇ ਵਿਰੋਧੀ ਦੇ ਪ੍ਰਤੀ ਜੋ ਇੱਕ ਧਾਰਨਾ ਹੁੰਦੀ ਹੈ ਕਿ ਉਹ ਕਿੱਦਾਂ ਦਾ ਹੈ, ਬਨਾਮ ਅਸਲੀਅਤ ਕੀ ਹੈ ਉਸ ਬੰਦੇ ਦੀ ਜਿਸ ਨੂੰ ਤੁਸੀਂ ਪਸੰਦ ਨਹੀਂ ਕਰਦੇ, ਇਹਨਾਂ ਦੋਹਾਂ ਦੇ ਵਿਚਾਲੇ ਜੋ ਫਾਸਲਾ ਹੁੰਦਾ ਹੈ ਉਸ ਨੂੰ ਪਰਸੈਪਸ਼ਨ ਗੈਪ ਕਿਹਾ ਜਾਂਦਾ ਹੈ। ਅਤੇ ਅੱਜ ਦੇ ਸਮੇਂ ਇਹ ਪਹਿਲਾਂ ਨਾਲੋਂ ਵੀ ਜ਼ਿਆਦਾ ਖਤਰਨਾਕ ਹੈ। ਕਿਉਂ? ਕਿਉਂਕਿ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਦੋਸਤੋ। ਸੋਸ਼ਲ ਮੀਡੀਆ ਦੇ ਉੱਪਰ ਸਭ ਤੋਂ ਵੱਧ ਨੈਗੇਟਿਵਿਟੀ ਫੈਲਦੀ ਹੈ। ਸੋਸ਼ਲ ਮੀਡੀਆ ਦੇ ਉੱਪਰ ਸਭ ਤੋਂ ਜ਼ਿਆਦਾ ਵਿਊ ਨੈਗੇਟਿਵ ਚੀਜ਼ਾਂ ਨੂੰ ਆਉਂਦੇ ਨੇ। ਖਾਸ ਕਰਕੇ ਇਹਦੇ ਪਿੱਛੇ ਵੀ ਇੱਕ ਸਾਈਕੋਲੋਜੀਕਲੀ ਸਾਇੰਸ ਆਪਾਂ ਕਹਿ ਸਕਦੇ ਹਾਂ, ਇੱਕ ਤੱਥ ਕਹਿ ਸਕਦੇ ਹਾਂ ਕਿ ਸਾਡਾ ਜੋ ਦਿਮਾਗ ਹੈ ਨਾ, ਉਹ ਨੈਗੇਟਿਵਿਟੀ ਨੂੰ ਪਹਿਲਾਂ ਫੜਦਾ ਹੈ। ਮੰਨ ਲਓ ਕਿ ਮੈਂ ਤੁਹਾਨੂੰ ਆ ਕੇ ਆਖਾਂ ਕਿ ਫਲਾਣੇ ਬੰਦੇ ਨੇ ਤੁਹਾਨੂੰ ਅੱਜ ਗਾਲ ਕੱਢੀ ਹੈ, ਤੁਹਾਡੇ ਮਨ ਦਾ ਪਹਿਲਾ ਰਿਐਕਸ਼ਨ ਪਤਾ ਕੀ ਹੋਊਗਾ? ਮੈਂ ਉਹਦਾ ਕੀ ਮਾੜਾ ਕਰਤਾ, ਉਹਨੇ ਮੈਨੂੰ ਗਾਲ ਕੱਢੀ ਕਿਉਂ? ਬਹੁਤ ਘੱਟ ਵਾਰੀ ਹੋਏਗਾ ਕਿ ਤੁਸੀਂ ਸਵਾਲ ਕਰੋਗੇ ਕਿ ਉਹਨੇ ਤੁਹਾਨੂੰ ਗਾਲ ਨਹੀਂ ਕੱਢੀ ਹੋ ਸਕਦੀ। ਤੁਸੀਂ ਕਹੋਗੇ ਹਾਂ ਕੱਢੀ ਹੋਊਗੀ, ਤੇ ਕਿਉਂ ਕੱਢੀ? ਇਹਦੇ ਮੁਕਾਬਲੇ ਜੇਕਰ ਮੈਂ ਤੁਹਾਨੂੰ ਇਹ ਆਖਾਂ ਕਿ ਫਲਾਣੇ ਬੰਦੇ ਨੇ ਤੁਹਾਡੀ ਅੱਜ ਤਾਰੀਫ ਕੀਤੀ ਹੈ, ਤਾਂ ਤੁਸੀਂ ਪਤਾ ਕੀ ਸੋਚੋਗੇ? ਨਹੀਂ ਨਹੀਂ ਨਹੀਂ, ਇਹ ਹੋ ਹੀ ਨਹੀਂ ਸਕਦਾ, ਉਹ ਮੇਰੀ ਤਾਰੀਫ ਕਿਉਂ ਕਰੇਗਾ, ਕਿ ਮੈਂ ਝੂਠ ਬੋਲ ਰਿਹਾ। ਇਸੇ ਤਰ੍ਹਾਂ ਸੋਸ਼ਲ ਮੀਡੀਆ ਦੇ ਉੱਪਰ ਜਿਨ੍ਹਾਂ ਨੂੰ ਅੱਜ ਕੱਲ੍ਹ ਦੇ ਅਸੀਂ ਨਿਊਜ਼ ਚੈਨਲ ਕਹਿੰਦੇ ਆ, ਨਿਊਜ਼ ਚੈਨਲ ਕੋਈ ਵੀ ਹੋਵੇ, ਭਾਵੇਂ ਅਖਬਾਰਾਂ ਹੋਣ ਦੋਸਤੋ, ਨਿਊਜ਼ ਜੋ ਕਾਰੋਬਾਰ ਹੈ ਨਾ ਖਬਰ ਦਾ, ਉਹ ਨੈਗੇਟਿਵਿਟੀ ਦੇ ਉੱਤੇ ਡਿਪੈਂਡ ਕਰਦਾ। ਤੁਸੀਂ ਖਬਰਾਂ ਵੇਖਿਓ, ਭਰੀਆਂ ਹੁੰਦੀਆਂ ਨੇ ਕਤਲ ਦੀਆਂ ਖਬਰਾਂ ਦੇ ਨਾਲ, ਸਮਾਜ ਵਿੱਚ ਜੋ ਬੁਰਾ ਹੋ ਰਿਹਾ ਉਹਦੀਆਂ ਖਬਰਾਂ ਦੇ ਨਾਲ।
ਅਤੇ ਅਸੀਂ ਇੰਨਾ ਹੀ ਖਬਰਾਂ ਨੂੰ ਚਟਕਾਰੇ ਲੈ ਲੈ ਪੜ੍ਹਦੇ ਹਾਂ, ਇੰਨਾ ਹੀ ਖਬਰਾਂ ਨੂੰ, ਇੰਨਾ ਹੀ ਪੋਸਟਾਂ ਨੂੰ, ਇਹੋ ਜਿਹੀਆਂ ਹੀ ਵੀਡੀਓਜ਼ ਜੋ ਹੁੰਦੀਆਂ ਨੇ ਉਹ ਵਾਇਰਲ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਨੈਗੇਟਿਵਿਟੀ ਹੁੰਦੀ ਹੈ। ਆਮ ਤੌਰ ਤੇ ਕਿ ਪੱਤਰਕਾਰ ਤੁਸੀਂ ਰੋਂਦੇ ਵੇਖੇ ਹੋਣਗੇ ਜਿਹੜੇ ਕਹਿੰਦੇ ਨੇ ਕਿ ਯਾਰ ਅਸੀਂ ਇੰਨਾ ਕੋਈ ਵਧੀਆ ਕੰਟੈਂਟ ਜਦੋਂ ਤਿਆਰ ਕਰਦੇ ਹਾਂ ਤਾਂ ਤੁਸੀਂ ਉਸ ਨੂੰ ਵੇਖਦੇ ਨਹੀਂ, ਵੀ ਤੁਸੀਂ ਹਮੇਸ਼ਾ ਮਸਾਲਾ ਹੀ ਕਿਉਂ ਭਾਲਦੇ ਹੋ? ਇਹ ਸ਼ਿਕਾਇਤ ਹੁੰਦੀ ਹੈ ਅਤੇ ਅਸੀਂ ਸੱਚਮੁੱਚ ਭਾਲਦੇ ਹਾਂ। ਇਹ ਸਾਡਾ ਦਿਮਾਗ ਹੈ ਜੋ ਨੈਗੇਟਿਵਿਟੀ ਨੂੰ ਛੇਤੀ ਅਟਰੈਕਟ ਕਰਦਾ ਅਤੇ ਸੋਸ਼ਲ ਮੀਡੀਆ ਦੇ ਉੱਪਰ ਨੈਗੇਟਿਵਿਟੀ ਜੋ ਐਲਗੋਰਿਦਮ ਹੈ ਉਹ ਵੀ ਇਸ ਨੂੰ ਬਹੁਤ ਜ਼ਿਆਦਾ ਫੈਲਾਉਂਦੀ ਹੈ। ਅਤੇ ਹੁੰਦਾ ਕੀ ਹੈ ਕਿ ਅਸੀਂ ਪਿਛਲੇ ਮਸਲਿਆਂ ਵਿੱਚ ਵੇਖਿਆ ਹੀ ਹੈ ਕਿ ਜਦ ਵੀ ਕੋਈ ਮਸਲਾ ਖੜਾ ਹੁੰਦਾ, ਭਾਵੇਂ ਉਹ ਹਿੰਦੂ ਸਿੱਖ ਦਾ ਹੋਵੇ ਜਾਂ ਪ੍ਰਵਾਸੀ ਜਾਂ ਪੰਜਾਬੀ ਦਾ ਹੋਵੇ, ਤਾਂ ਉਹੀ ਲੋਕ ਤੁਸੀਂ ਇੱਕ ਦਿਨ ਪਹਿਲਾਂ ਕਿਸੇ ਪ੍ਰਵਾਸੀ ਨੂੰ ਵੀ ਮਿਲ ਰਹੇ ਹੁੰਦੇ ਹੋ, ਕਿਸੇ ਤੋਂ ਸਮਾਨ ਲੈ ਕੇ ਆ ਰਹੇ ਹੁੰਦੇ ਹੋ, ਕਿਸੇ ਹਿੰਦੂ ਨੂੰ ਵੀ ਮਿਲ ਰਹੇ ਹੁੰਦੇ ਹੋ, ਕਿਸੇ ਸਿੱਖ ਨੂੰ ਵੀ ਮਿਲ ਰਹੇ ਹੁੰਦੇ ਹੋ, ਤੁਹਾਨੂੰ ਉਹਦੇ ਵਿੱਚ ਕੋਈ ਵੀ ਊਣਤਾਈ ਨਜ਼ਰ ਨਹੀਂ ਆਉਂਦੀ। ਪਰ ਜਦੋਂ ਸੋਸ਼ਲ ਮੀਡੀਆ ਦੇ ਉੱਪਰ ਇੱਕ ਟ੍ਰੈਂਡ ਚੱਲ ਪੈਂਦਾ ਕਿ ਪ੍ਰਵਾਸੀ ਬੁਰੇ ਨੇ, ਠੀਕ ਹੈ, ਕੁਝ ਲੋਕ ਜਿਨ੍ਹਾਂ ਦੀ ਤੁਸੀਂ ਕਹਿ ਲਓ ਕਿ ਹੋਂਦ ਵੀ ਨਹੀਂ ਹੁੰਦੀ ਅਸਲ ਸਮਾਜ ਦੇ ਵਿੱਚ, ਜਿਹੜੇ ਅਸੀਂ ਕਦੇ ਵੇਖੇ ਵੀ ਨਹੀਂ ਹੁੰਦੇ, ਉਹ ਸੋਸ਼ਲ ਮੀਡੀਆ ਦੇ ਉੱਪਰ ਜ਼ਹਿਰ ਫੈਲਾਉਣ ਵਾਲੇ ਲੋਕ ਲਗਾਤਾਰ ਟ੍ਰੈਂਡ ਕਰ ਰਹੇ ਹੁੰਦੇ ਨੇ, ਉਹਨਾਂ ਦੀਆਂ ਇੰਟਰਵਿਊਜ਼ ਵਾਇਰਲ ਹੋ ਰਹੀਆਂ ਹੁੰਦੀਆਂ ਨੇ, ਭਾਵੇਂ ਉਹ ਪ੍ਰਵਾਸੀਆਂ ਦੇ ਖਿਲਾਫ ਹੋਵੇ, ਭਾਵੇਂ ਉਹ ਪੰਜਾਬੀਆਂ ਦੇ ਖਿਲਾਫ ਹੋਵੇ, ਉਹ ਸਿੱਖਾਂ ਦੇ ਖਿਲਾਫ ਹੋਵੇ ਜਾਂ ਹਿੰਦੂਆਂ ਦੇ ਖਿਲਾਫ ਹੋਵੇ। ਅਜਿਹੇ ਲੋਕ ਜਿਨ੍ਹਾਂ ਦਾ ਗਰਾਊਂਡ ਦੇ ਉੱਤੇ ਕੋਈ ਆਧਾਰ ਵੀ ਨਹੀਂ ਹੁੰਦਾ, ਉਹ ਸੋਸ਼ਲ ਮੀਡੀਆ ਦੀ ਸਾਰੀ ਸਪੇਸ ਨੂੰ ਕਵਰ ਕਰੀ ਬੈਠੇ ਹੁੰਦੇ ਨੇ ਅਤੇ ਨੈਗੇਟਿਵਿਟੀ ਫੈਲਾ ਰਹੇ ਹੁੰਦੇ ਨੇ। ਅਤੇ ਉਹਨਾਂ ਲੋਕਾਂ ਨੂੰ ਵੇਖ ਕੇ ਸਾਨੂੰ ਇਹ ਜਾਪਦਾ ਹੈ ਕਿ ਆਹ ਹਿੰਦੂ ਜੋ ਸਿੱਖਾਂ ਨੂੰ ਮਾੜਾ ਕਹਿ ਰਿਹਾ, ਇਹ ਸਾਰੇ ਹਿੰਦੂ ਮਾੜੇ ਨੇ, ਇਹ ਸਿੱਖ ਜੋ ਹਿੰਦੂਆਂ ਨੂੰ ਮਾੜਾ ਕਹਿ ਰਿਹਾ, ਸਾਰੇ ਸਿੱਖ ਹੀ ਇੱਦਾਂ ਦੇ ਨੇ, ਇੱਕ ਪ੍ਰਵਾਸੀ ਜੋ ਗਾਲ ਕੱਢ ਕੇ ਪੰਜਾਬੀਆਂ ਨੂੰ ਕਹਿ ਰਿਹਾ ਤਾਂ ਸਾਰੇ ਪ੍ਰਵਾਸੀ ਹੀ ਇੱਦਾਂ ਦੇ ਨੇ, ਇਹਨਾਂ ਨੂੰ ਪੰਜਾਬ ਚੋਂ ਭਜਾਉਣਾ ਚਾਹੀਦਾ ਹੈ। ਤੇ ਪ੍ਰਵਾਸੀਆਂ ਨੂੰ ਜਾਪਦਾ ਹੋਵੇਗਾ ਜੋ ਪੰਜਾਬੀ ਸਾਨੂੰ ਕਹਿ ਰਹੇ ਨੇ ਕਿ ਬਾਹਰ ਚਲੇ ਜਾਓ, ਇਹ ਸੱਚਮੁੱਚ ਸਾਨੂੰ ਮਾਰ ਦੇਣਗੇ, ਸਾਨੂੰ ਉੱਥੋਂ ਭੱਜ ਜਾਣਾ ਚਾਹੀਦਾ ਹੈ। ਜਦ ਕਿ ਅਸਲ ਦੇ ਵਿੱਚ ਸੱਚਾਈ ਇਹ ਹੁੰਦੀ ਹੈ ਕਿ ਅਸਲ ਦੁਨੀਆ ਦੇ ਵਿੱਚ ਉਹ ਤੋਂ ਵੱਖਰਾ ਹੁੰਦਾ ਹੈ, ਪਰ ਸਾਡੀ ਜੋ ਪਰਸੈਪਸ਼ਨ ਹੈ ਸੋਸ਼ਲ ਮੀਡੀਆ ਨੂੰ ਵੇਖ-ਵੇਖ ਕੇ ਤਿਆਰ ਹੋ ਚੁੱਕੀ ਹੁੰਦੀ ਹੈ ਅਤੇ ਅਸੀਂ ਅਗਲੇ ਦਿਨ ਤੋਂ ਉਸੇ ਪਰਸੈਪਸ਼ਨ ਦੇ ਹਿਸਾਬ ਦੇ ਨਾਲ ਅਸਲ ਦੁਨੀਆ ਨੂੰ ਵੇਖਣਾ ਸ਼ੁਰੂ ਕਰ ਦਿੰਦੇ ਹਾਂ ਤੇ ਆਪਣੀ ਧਾਰਨਾ ਨੂੰ ਸੱਚਾ ਸਾਬਤ ਕਰਨ ਦੇ ਲਈ ਨਵੇਂ-ਨਵੇਂ ਕਾਰਨ ਲੱਭਣ ਲੱਗ ਜਾਂਦੇ ਹਾਂ। ਤੇ ਇਸੇ ਤਰ੍ਹਾਂ ਹੀ ਸਮਾਜ ਵਿੱਚ ਅਰਾਜਕਤਾ ਫੈਲਦੀ ਹੈ ਤੇ ਕਦੋਂ ਸਾਡੀ ਧਾਰਨਾ ਸੱਚ ਬਣ ਜਾਂਦੀ ਹੈ, ਕਦੋਂ ਉਹ ਜ਼ਹਿਰ ਸਾਡੇ ਸਰੀਰ 'ਚ ਫੈਲ ਜਾਂਦਾ, ਸਾਨੂੰ ਪਤਾ ਹੀ ਨਹੀਂ ਲੱਗਦਾ। ਇਹ ਬੜੀ ਖਤਰਨਾਕ ਚੀਜ਼ ਹੈ ਦੋਸਤੋ, ਅੱਜ ਦੇ ਸਮੇਂ ਬੜੀ ਖਤਰਨਾਕ ਚੀਜ਼ ਹੈ। ਸਿਆਸੀ ਪਾਰਟੀਆਂ ਦੀ ਗੱਲ ਕਰੀਏ ਤਾਂ ਸਾਰੀਆਂ ਸਿਆਸੀ ਪਾਰਟੀਆਂ, ਤੁਸੀਂ ਜਿੰਨੀਆਂ ਵੀ ਸਟਰਗਲਾਂ ਕਹਿ ਲਓ, ਜਿੰਨੇ ਵੀ ਵਿਰੋਧ ਕਹਿ ਲਓ, ਕਿਉਂ ਹੁੰਦੇ ਆ? ਉਹ ਪਾਰਟੀਆਂ ਅਤੇ ਆਮ ਲੋਕਾਂ ਦੇ ਵਿਚਾਲੇ ਜੋ ਇੱਕ ਪਰਸੈਪਸ਼ਨ ਗੈਪ ਰਹਿ ਜਾਂਦਾ, ਉਹਦੀ ਵਜ੍ਹਾ ਨਾਲ ਹੀ ਹੁੰਦੇ ਆ। ਸੁਖਬੀਰ ਬਾਦਲ ਦੀ ਗੱਲ ਕਰਦੇ ਆ, ਅਕਾਲੀ ਦਲ ਰੌਲਾ ਪਾਉਂਦਾ ਕਿ ਅਸੀਂ ਬੜਾ ਵਿਕਾਸ ਕੀਤਾ, ਅੱਜ ਵੀ ਰੌਲਾ ਪਾਉਂਦੇ ਨੇ ਕਿ ਅਸੀਂ ਬੜਾ ਵਿਕਾਸ ਕੀਤਾ, ਪਰ ਪਰਸੈਪਸ਼ਨ ਗੈਪ ਵੇਖੋ, ਉਹ ਕਦੇ ਸਮਝ ਹੀ ਨਹੀਂ ਸਕੇ ਕਿ ਲੋਕਾਂ ਨੂੰ ਕਿੱਦਾਂ ਦਾ ਵਿਕਾਸ ਚਾਹੀਦਾ ਸੀ, ਲੋਕਾਂ ਨੂੰ ਸੜਕਾਂ ਚਾਹੀਦੀਆਂ ਸੀ, ਲੋਕਾਂ ਨੂੰ ਕੀ ਚਾਹੀਦਾ ਸੀ ਜਾਂ ਕੀ ਨਹੀਂ ਚਾਹੀਦਾ ਸੀ। ਇਹੀ ਹਾਲ ਕਾਂਗਰਸ ਦਾ ਹੋਇਆ, ਇਹੀ ਹਾਲ ਅੱਜ ਆਮ ਆਦਮੀ ਪਾਰਟੀ ਦਾ ਵੀ ਹੈ। ਇਹਨਾਂ ਦਾ ਪਰਸੈਪਸ਼ਨ ਗੈਪ ਬਹੁਤ ਵੱਡਾ ਹੈ। ਇਹਨਾਂ ਨੂੰ ਇਹ ਲੱਗਦਾ ਕਿ ਵੀ ਅਸੀਂ ਜੋ ਕਰ ਰਹੇ ਹਾਂ ਲੋਕ ਸਾਡੇ ਨਾਲ ਨੇ ਤੇ ਜੋ ਸਾਡਾ ਵਿਰੋਧ ਕਰ ਰਹੇ ਨੇ ਉਹ ਤਾਂ ਵਿਰੋਧੀ ਨੇ, ਇਹ ਹਰ ਇੱਕ ਨੂੰ ਲੱਗਦਾ।
ਸੋ ਦੋਸਤੋ, ਇਹ ਹੁੰਦਾ ਹੈ ਪਰਸੈਪਸ਼ਨ ਗੈਪ, ਕਿ ਜਦੋਂ ਅਸੀਂ ਆਪਣੇ ਮਨ ਦੇ ਵਿੱਚ ਇੱਕ ਧਾਰਨਾ ਬਣਾ ਲੈਂਦੇ ਹਾਂ ਅਤੇ ਉਸੇ ਧਾਰਨਾ ਦੇ ਅਨੁਸਾਰ ਆਪਣੇ ਵਿਰੋਧੀ ਨੂੰ, ਜਨਤਾ ਨੂੰ ਜਾਂ ਕਿਸੇ ਆਗੂ ਨੂੰ ਵੇਖਣ ਲੱਗ ਜਾਂਦੇ ਹਾਂ, ਜਦ ਕਿ ਉਹ ਸੱਚ ਨਹੀਂ ਹੁੰਦੀ, ਅਤੇ ਸੱਚ ਹੁੰਦਾ ਕੀ ਹੈ ਅਤੇ ਸਾਡੀ ਧਾਰਨਾ ਕੀ ਹੈ, ਉਹਦੇ ਵਿਚਾਲੇ ਜੋ ਗੈਪ ਹੁੰਦਾ ਹੈ ਉਸ ਨੂੰ ਪਰਸੈਪਸ਼ਨ ਗੈਪ ਕਹਿੰਦੇ ਨੇ। ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਵਿਗਾੜ ਦਿੰਦਾ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਇਹਦੇ ਤੇ ਗੌਰ ਕਰਿਓ, ਇਹਦੇ ਤੇ ਹੋਰ ਖੋਜ ਕਰਿਓ। ਤੁਹਾਡੇ ਕੋਲੇ ਗੂਗਲ ਹੈ, ਤੁਹਾਡੇ ਕੋਲੇ ਚੈਟ GPT ਹੈ, ਤੁਸੀਂ ਪਰਸੈਪਸ਼ਨ ਗੈਪ ਉੱਤੇ ਖੋਜ ਕਰਿਓ ਅਤੇ ਕੋਸ਼ਿਸ਼ ਕਰੋ ਕਿ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚ, ਆਪਣੀ ਪ੍ਰੋਫੈਸ਼ਨਲ ਜ਼ਿੰਦਗੀ ਦੇ ਵਿੱਚ, ਤੁਸੀਂ ਕੋਈ ਆਗੂ ਹੋ ਤਾਂ ਆਪਣੀ ਸਮਾਜਿਕ ਜ਼ਿੰਦਗੀ ਦੇ ਵਿੱਚ ਇਸ ਗੈਪ ਨੂੰ ਕਿੱਦਾਂ ਘਟਾਉਣਾ, ਇਹਦੇ ਤੇ ਤੁਹਾਨੂੰ ਕੰਮ ਕਰਨਾ ਚਾਹੀਦਾ। ਹਾਂ, ਇੱਕ ਦੋ ਚੀਜ਼ਾਂ ਤੁਹਾਨੂੰ ਮੈਂ ਦੱਸ ਸਕਦਾ ਕਿ ਨੈਗੇਟਿਵਿਟੀ ਤੋਂ ਬਚਣਾ ਕਿੱਦਾਂ, ਪਰਸੈਪਸ਼ਨ ਗੈਪ ਤੋਂ ਬਚਣਾ ਕਿੱਦਾਂ। ਤਾਂ ਸਾਨੂੰ ਇੱਕ ਸਮਝਾਇਆ ਗਿਆ ਸੀਗਾ ਜਦੋਂ ਪੱਤਰਕਾਰੀ ਦੀ ਪੜ੍ਹਾਈ ਕਰਦੇ ਸੀ ਕਿ ਜਦ ਵੀ ਤੁਸੀਂ ਕਿਸੇ ਨੂੰ ਮਸਲੇ ਨੂੰ ਸਮਝਣਾ ਹੋਵੇ ਨਾ, ਤਾਂ ਕਦੇ ਵੀ ਇੱਕ ਪੱਖ ਦੀਆਂ ਚੀਜ਼ਾਂ ਨਹੀਂ ਸੁਣਨੀਆਂ ਚਾਹੀਦੀਆਂ, ਕਦੇ ਵੀ ਇੱਕ ਪੱਖ ਦੀਆਂ ਕਿਤਾਬਾਂ ਨਹੀਂ ਪੜ੍ਹਨੀਆਂ ਚਾਹੀਦੀਆਂ। ਤੁਸੀਂ ਕਿਸੇ ਚੀਜ਼ ਨੂੰ ਸਮਝਣਾ ਚਾਹੁੰਦੇ ਹੋ, ਤੁਸੀਂ ਸੱਚ ਦੇ ਨੇੜੇ ਜਾਣਾ ਚਾਹੁੰਦੇ ਹੋ, ਤਾਂ ਜੋ ਗੱਲਾਂ ਕਿਸੇ ਮਸਲੇ ਦੇ ਹੱਕ ਵਿੱਚ ਲਿਖੀਆਂ ਗਈਆਂ ਨੇ ਤੇ ਜੋ ਗੱਲਾਂ ਉਸ ਮਸਲੇ ਦੇ ਵਿਰੋਧ ਵਿੱਚ ਵੀ ਲਿਖੀਆਂ ਗਈਆਂ ਨੇ, ਦੋਵਾਂ ਨੂੰ ਪੜ੍ਹੋ, ਦੋਵਾਂ ਨੂੰ ਪੜ੍ਹੋ ਤੇ ਆਪਣੀ ਸਿਆਣਪ ਦੇ ਨਾਲ ਕੋਸ਼ਿਸ਼ ਕਰੋ ਸਮਝਣ ਦੀ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਇਸ ਤਰੀਕੇ ਨਾਲ ਪਰਸੈਪਸ਼ਨ ਗੈਪ ਘਟਾਇਆ ਜਾ ਸਕਦਾ ਕਿ ਕਦੇ-ਕਦੇ ਨਾ ਆਪਣੇ ਵਿਰੋਧ ਦੀ ਆਵਾਜ਼ ਵੀ ਸੁਣ ਲੈਣੀ ਚਾਹੀਦੀ ਹੈ, ਕਿ ਵਿਰੋਧ ਕਰਨ ਵਾਲਾ ਹਮੇਸ਼ਾ ਤੁਹਾਡਾ ਵਿਰੋਧੀ ਨਹੀਂ ਹੁੰਦਾ। ਕਈ ਵਾਰੀ ਬੰਦਾ ਸੱਚਮੁੱਚ ਤੰਗ ਹੁੰਦਾ। ਕਈ ਵਾਰੀ ਜ਼ਰੂਰੀ ਨਹੀਂ ਹੈ ਕਿ ਜੋ ਵਿਰੋਧ ਕਰ ਰਿਹਾ ਕਿਸੇ ਵਿਰੋਧੀ ਪਾਰਟੀ ਦਾ ਬੰਦਾ ਹੀ ਹੋਵੇ, ਉਹ ਆਮ ਨਾਗਰਿਕ ਵੀ ਹੈ, ਉਹਦੀ ਵੀ ਸੁਣ ਲੈਣੀ ਚਾਹੀਦੀ ਹੈ। ਅਤੇ ਹਾਂ, 24 ਘੰਟੇ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਨਹੀਂ ਵੇਖਣੀਆਂ ਚਾਹੀਦੀਆਂ ਜੇਕਰ ਤੁਸੀਂ ਸ਼ਾਂਤੀ ਨਾਲ ਜਿਉਣਾ, ਜੇਕਰ ਤੁਸੀਂ ਇਸ ਪਰਸੈਪਸ਼ਨ ਗੈਪ ਤੋਂ ਬਚਣਾ ਹੈ। ਅਤੇ ਜੇਕਰ ਖਬਰਾਂ ਪੜ੍ਹਨੀਆਂ ਵੀ ਨੇ, ਸੱਚ ਨੂੰ ਜਾਣਨਾ ਵੀ ਹੈ, ਤਾਂ ਅਖਬਾਰਾਂ ਨੂੰ ਤਰਜੀਹ ਦਿਓ, ਕਿਉਂਕਿ ਅਖਬਾਰ ਦੀ ਖਬਰ, ਲਿਖੀ ਹੋਈ ਖਬਰ ਸੱਚ ਦੇ ਨੇੜੇ ਹੁੰਦੀ ਹੈ, ਉਹਦੇ ਵਿੱਚ ਪ੍ਰੋਪੇਗੈਂਡਾ ਕਰਨਾ ਇੰਨਾ ਆਸਾਨ ਨਹੀਂ ਹੁੰਦਾ। ਅੱਜ ਲਈ ਇੰਨਾ ਕੁ, ਅਗਲੇ ਹਫਤੇ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।